ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਕਈ ਵਾਰ ਕੱਖਾਂ ਦੀ ਪ੍ਰੋਬਲਮ ਜ਼ਿਆਦਾ ਹੋਣ ਕਰਕੇ ਕਈ ਵਾਰ ਕਈ ਕਿਸਾਨ ਵੀਰ ਆਪਣੇ ਮੈਟਰੀ ਲਾ ਲਓ ਜਾਂ ਸਗਨੋਰ ਲਾ ਲਓ ਜਾਂ ਲਾ ਲਓ ਦੋ ਚਾਰ D ਵਗੈਰਾ ਜਾਂ ਕੋਈ ਵੀ ਲੀਡਰ ਲਾ ਲਓ, ਸਲਫੋਸਫਰਾਨ, ਇਹ ਸਪਰੇਆਂ ਕਈ ਵਾਰੀ ਜ਼ਿਆਦਾ ਡਬਲ ਫੁਹਾਰੇ ਵੱਜ ਜਾਣ ਜਾਂ ਕਈ ਵਾਰੀ ਕੋਈ ਭੁਲੇਖੇ ਨਾਲ ਵੀ ਹੋ ਜਾਂਦੀ ਹੈ, ਕੋਈ ਡਬਲ ਫੁਹਾਰੇ ਵੱਜ ਜਾਂਦੇ ਆ ਜਾਂ ਭੁਲੇਖੇ ਨਾਲ ਹੋ ਜਾਂਦੀ ਹੈ, ਡੋਜ਼ ਜ਼ਿਆਦਾ ਪੈ ਜਾਂਦੀ ਹੈ, ਤਾਂ ਆਪਣੇ ਕਈ ਵਾਰੀ ਇਹ ਸਾਲਟ ਕਣਕ ਨੂੰ ਪੀਲੇ ਪਾ ਦਿੰਦੇ ਆ, ਧੱਕਾ ਜਿਹਾ ਲਾ ਦਿੰਦੀ ਹੈ। ਤੇ ਇਸ ਕਰਕੇ ਕਈ ਕਿਸਾਨ ਵੀਰ ਇਹੀ ਰੂਟੀਨ ਬਣਿਆ ਹੋਇਆ ਵੀ ਯਾਰ ਜ਼ਿੰਕ ਮੈਗਨੀਜ਼ ਕਰ ਦਿਓ। ਆਪਾਂ ਇਹੀ ਅਮੂਮਨ ਇਹੀ ਗੱਲ ਜੀ ਕਹਿ ਦਿੰਦੇ ਆ ਯਾਰ ਆ ਪਿੰਡਾਂ 'ਚ ਆਪਸ 'ਚ ਇੱਕ ਦੂਜੇ ਨਾਲ ਡਿਸਕਸ ਕਰਕੇ ਵੀ ਯਾਰ ਧੱਕਾ ਲੱਗ ਗਈ ਮੈਟਰੀ ਨਾਲ ਜਾਂ ਲੀਡਰ ਨਾਲ ਧੱਕਾ ਲੱਗ ਗਿਆ ਕਣਕ ਨੂੰ, ਤਾਂ ਆਪਾਂ ਤਕਰੀਬਨ ਐਂ ਜੇ ਕਹਿੰਦੇ ਜ਼ਿੰਕ ਮੈਗਨੀਜ਼ ਕਰਦੇ। ਤਾਂ ਮੇਰੀ ਬੇਨਤੀ ਹੈ, ਜ਼ਿੰਕ ਮੈਗਨੀਜ਼ ਨਾਲ ਨਹੀਂ ਠੀਕ ਹੋਣਾ। ਤੁਸੀਂ ਜ਼ਿੰਕ ਮੈਗਨੀਜ਼ ਕਰ ਵੀ ਰਹੇ ਹੋ ਤਾਂ ਤੁਸੀਂ ਨਾਲ ਇਹ ਐਡ ਜ਼ਰੂਰ ਕਰ ਦਿਓ। ਇਹ ਕੰਟੈਕਟ ਫੰਗੀਸਾਈਡ ਵੀ ਹੈ, ਪਚਵੰਜਾ ਪੁਆਇੰਟ ਇੱਕ ਛੇ percent S C liquid sulphur ਵੀ ਹੈ। ਕੰਟੈਕਟ ਫੰਗੀਸਾਈਡ ਜ਼ਰੂਰ ਪਾਓ। ਮੈਗਨੀਜ਼ ਕਿਲੋ, ਡੇਢ ਸੌ ਪੌਣੇ ਦੋ ਸੌ, ਦੋ ਸੌ ਲੀਟਰ ਪਾਣੀ ਤੇ ਡੇਢ ਸੌ ਗ੍ਰਾਮ ਬਾਰਾਂ ਪਰਸੈਂਟ ਜ਼ਿੰਕ ਤੇ ਐ ਲਾ ਲਓ ਚਾਰ ਸੌ ਐਮ ਐਲ ਜਾਂ ਤਿੰਨ ਸੌ ਤੀਹ, ਸਾਢੇ ਤਿੰਨ ਸੌ ਐਮ ਐਲ ਲੀਟਰ ਢਾਈ ਤਿੰਨ ਕਿੱਲਿਆਂ 'ਚ ਲਿਕੁਇਡ ਸਲਫਰ, ਇਹ ਜ਼ਰੂਰ ਐਡ ਕਰ ਲਿਓ ਜਿੱਥੇ ਕਣਕ ਧੱਕਾ ਲੱਗਿਆ। ਜੇ ਨਹੀਂ ਵੀ ਧੱਕਾ ਲੱਗਿਆ, ਲਿਕੁਇਡ ਸਲਫਰ ਤੁਸੀਂ ਵੈਸੇ ਵੀ ਪਾ ਲਓਗੇ ਜ਼ਿੰਕ ਮੈਗਨੀਜ਼ ਦੇ ਨਾਲ, ਤੁਹਾਨੂੰ ਦੁੱਗਣੇ ਰਿਜ਼ਲਟ ਮਿਲਣਗੇ। ਇੱਕ ਇਹ ਚੀਜ਼ ਇੱਕ, ਜਾਂ ਫਿਰ ਆਪਾਂ ਜੇ ਕਣਕ ਨੂੰ ਧੱਕਾ ਲੱਗ ਜੇ ਮੈਟਰੀ ਨਾਲ ਜਾਂ ਕਿਸੇ ਲੀਡਰ ਲੂਡਰ ਨਾਲ, ਫਿਰ ਆਪਾਂ ਕਿਲੋ ਮੈਗਨੀਸ਼ੀਅਮ ਸਲਫੇਟ ਤੇ ਕਪਤਾਨ ਹੈਗਜ਼ਾਗੋਨਾਜ਼ੋਲ, ਕਪਤਾਨ ਪਲੱਸ ਹੈਗਜ਼ਾਗੋਨਾਜ਼ੋਲ, ਸੱਤਰ ਪਰਸੈਂਟ ਕਪਤਾਨ ਹੁੰਦਾ ਤੇ ਸੱਤਰ ਪੰਜ ਪਰਸੈਂਟ ਹੈਗਜ਼ਾਗੋਨਾਜ਼ੋਲ, ਦੋ ਟੈਕਨੀਕਲ ਮਿਕਸ ਹੁੰਦੇ ਆ, ਕਪਤਾਨ ਪਲੱਸ ਹੈਗਜ਼ਾਗੋਨਾਜ਼ੋਲ, ਕਿਲੋ ਮੈਗਨੀਸ਼ੀਅਮ ਤੇ ਕਿਲੋ ਤਿੰਨ ਕਿੱਲਿਆਂ 'ਚ ਹੈਗਜ਼ਾ ਕਪਤਾਨ, ਜਾਂ ਇਹ ਕਰ ਸਕਦੇ ਹੋ। ਦੋਨਾਂ ਚੋਂ ਕੋਈ ਕਰ ਲਿਓ, ਤੁਹਾਡੀ ਕਣਕ ਵਧੀਆ ਹਰੀ ਭਰੀ ਹੋ ਜੂ ਤੇ ਫੋਟ ਕਰਿ ਆਊਗੀ, ਫੋਟਾਂ ਨਵੀਆਂ ਨਵੀਆਂ ਨਿਕਲਣ ਲੱਗ ਜਾਣਗੀਆਂ, ਹਰੀ ਭਰੀ ਹੋ ਜੂਗੀ। ਮੈਗਨੀਜ਼, ਜ਼ਿੰਕ ਤੇ ਲਿਕੁਇਡ ਸਲਫਰ ਜਾਂ ਇਹ ਕਰ ਲਿਓ ਤੇ ਜਾਂ ਫਿਰ ਮੈਗਨੀਸ਼ੀਅਮ ਤੇ ਹੈਗਜ਼ਾ ਕਪਤਾਨ, ਡੋਜ਼ ਤੁਹਾਨੂੰ ਦੱਸ ਹੀ ਦਿੱਤੀ, ਦੋਨਾਂ ਚੋਂ ਕੋਈ ਮਰਜ਼ੀ ਕਰ ਲਿਓ, ਤੁਹਾਡੀ ਕਣਕ ਵਧੀਆ ਹਰੀ ਭਰੀ ਹੋ ਜੂਗੀ। ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਇੱਕ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕੇ। ਧੰਨਵਾਦ।